ਤੇ ਵੱਖਰੇ Style ਨੇ ਵੱਖਰੇ ਟ੍ਰੈਂਡ ਸੈੱਟ ਕਰਤੇ ਭਾਜੀ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਵਰੀ ਲੈਣਾ, ਦੇਣ ਲੈਣ ਕਰਨਾ, ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। ਪੰਜਾਹ ਪੰਜਾਹ ਹਜ਼ਾਰ ਵਾਲਾ ਕੱਪੜਾ ਪੱਚੀ ਪੱਚੀ ਹਜ਼ਾਰ ਚ, ਲੱਖ ਵਾਲਾ ਕੱਪੜਾ ਚਾਲੀ ਪੰਤਾਲੀ ਹਜ਼ਾਰ ਚ। ਆਹ ਦੇਖੋ, ਕੋਈ ਪੰਦਰਾਂ ਸੌ, ਕੋਈ ਸੋਲਾਂ ਸੌ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ। ਇੱਥੇ ਆਉਣ ਦਾ ਫਾਇਦਾ ਕੀ ਹੈ? ਚਾਹੇ ਗਲਾਸ ਦੇ ਸੂਟ ਲੈ ਜਾਓ, ਚਾਹੇ ਤੁਸੀਂ ਲੈ ਜਾਓ ਔਰਗੰਜਾ, ਚਾਹੇ ਸਿਲਕ, ਉਹ ਬੁਟੀਕ ਪੀਸ ਵੀ ਦੇਣੇ ਆ, ਹੈਂਡ ਵਰਕ ਕੀਤੇ ਆ, ਕਲਰ ਸੋਹਣੇ ਸੋਹਣੇ, ਔਰ ਰਾਜਾ ਰਾਣੀ ਵੀ ਦੇ ਦੇਣੇ ਆ ਤੁਹਾਨੂੰ। ਹਰ ਇੱਕ ਚੀਜ਼ ਦਵਾਂਗੇ। ਰਾਜਾ ਰਾਣੀ ਦਾ ਸੂਟ ਬਾਜ਼ਾਰ 'ਚ ਦੋ ਦੋ ਹਜ਼ਾਰ, ਇੱਥੇ ਸਾਢੇ ਅੱਠ ਸੌ ਰੁਪਏ ਦੇ ਦੇਣਾ।
ਦੇਖੋ ਜੀ, ਚਾਹੇ ਸ਼ਿਮਰ ਦਾ ਕੱਪੜਾ ਲੈਣਾ, ਚਾਹੇ ਔਰਗੈਂਜਾ ਸੂਟ ਲੈਣਾ, ਕੋਈ ਹਜ਼ਾਰ ਦਾ। ਆਹ ਚੈੱਕ ਕਰੋ ਭਾਜੀ, ਫਰਕਾਬਾਦੀ ਸੂਟ ਕੋਈ ਵੇਚਦਾ ਪੱਚੀ ਸੌ ਭਾਜੀ, ਕੋਈ ਵੇਚਦਾ ਦੋ ਹਜ਼ਾਰ, ਅਸੀਂ ਦੇਣੇ ਆ ਦੋ ਹਜ਼ਾਰ ਦੇ ਦੋ।
ਹਜ਼ਾਰ ਵਾਲਾ ਸੂਟ, ਓਏ ਹੋਏ ਹੋਏ, ਆ ਫਰੰਟ ਵੀ ਹੈ ਵੀ, ਪੌਂਚਿਆਂ ਦੇ ਵੀ ਕੰਮ।
ਲੈ ਜਾਓ
ਬਾਜ਼ਾਰ 'ਚ ਦੋ ਹਜ਼ਾਰ ਦਾ ਇੱਕ, ਇੱਥੋਂ ਲੈ ਜਾਓ ਦੋ ਹਜ਼ਾਰ ਦੇ ਦੋ, ਇੱਕ ਹਜ਼ਾਰ ਰੁਪਏ ਦਾ ਸੂਟ ਕਰਤਾ ਇੱਕ ਹਜ਼ਾਰ ਦਾ।
ਭਾਜੀ। ਬਟੀਕ ਸੂਟ, ਬੋਟਮਾਂ ਵਰਕ, ਦੁਪੱਟੇ ਕੰਟਰਾਸਟ ਲਾ ਕੇ ਲੈ ਜਾਓ ਇੱਕ ਇੱਕ ਹਜ਼ਾਰ 'ਚ ਲੈ ਜਾਓ ਭਾਜੀ। ਇਸ ਵਾਰੀ ਵੱਖਰੇ Style ਨੇ ਵੱਖਰੇ ਰੇਟ ਦੇਤੇ ਆ, ਵੱਖਰੇ ਸੂਟ ਦੇਤੇ ਆ, ਵੱਖਰੇ ਦੁਪੱਟੇ ਦੇਤੇ ਆ ਭਾਜੀ। ਪੰਦਰਾਂ ਪੰਦਰਾਂ ਸੌ, ਸਤਾਰਾਂ ਸਤਾਰਾਂ ਸੌ, ਅਠਾਰਾਂ ਅਠਾਰਾਂ ਸੌ ਦੇ ਕਰਤੇ ਭਾਜੀ ਤਿੰਨ ਤਿੰਨ ਹਜ਼ਾਰ ਵਾਲੇ ਸੂਟ।
ਦੇਖੋ, ਬਹੁਤ ਸੋਹਣੀਆਂ ਚੀਜ਼ਾਂ, ਬਰੋਕਰ ਦੇ ਸੂਟ ਲੈ ਜਾਓ, ਖੀਮ ਖਾਮ ਲੈ ਜਾਓ, ਸਾਰਿਆਂ ਦਾ ਵੱਡਾ ਫਾਇਦਾ। ਵੱਖਰਾ Style ਦੇ ਆਉਣ ਦਾ ਫਾਇਦਾ ਕੀ ਆ?
ਆ ਰਿਹਾ ਬੁਲਬੁਲ ਦਾ ਬੱਚਾ, ਕੱਢਿਆ ਪਿਆ ਸੂਟ ਹੈ ਜੀ। ਰੇਟ ਬਾਜ਼ਾਰ 'ਚ ਕੋਈ ਪੰਜ ਹਜ਼ਾਰ, ਕੋਈ ਸੱਤ ਹਜ਼ਾਰ, ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ ਦਾ ਸੂਟ ਦੇਣਾ ਭਾਜੀ, ਪੱਚੀ ਸੌ ਰੁਪਏ ਦਾ।
ਇੱਕ
ਭਾਜੀ ਗੱਲ ਸਿੱਧੀ ਜੀ ਕਰ ਦਿੰਦੇ ਆ, ਸਾਡੇ ਕੋਲੇ ਪੰਜ ਸੌ ਵਾਲਾ ਸੂਟ ਵੀ ਹੈਗਾ, ਸਾਡੇ ਕੋਲ ਪੰਜਾਹ ਹਜ਼ਾਰ ਵਾਲਾ ਸੂਟ ਵੀ ਹੈਗਾ, ਸਾਡੇ ਕੋਲ ਪੰਜ ਹਜ਼ਾਰ ਵਾਲਾ ਸੂਟ ਵੀ ਹੈਗਾ, ਬੁਟੀਕ ਸੂਟ ਹੈ।
ਮਾਡਲ ਵਾਲਾ ਪੀਸ, ਗਲੇ ਦੇ ਕੰਮ ਆ, ਫੋਟੋ ਵਾਲਾ ਪੀਸ ਆ, ਇੰਸਟਾਗ੍ਰਾਮ ਤੇ ਛਾਇਆ ਪਿਆ, ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਹੀ ਦਵਾਂਗੇ ਆਪਾਂ।
ਦੇਖੋ ਜੀ, ਚਾਹੇ ਤੁਸੀਂ ਬਰਬਰੀ ਦਾ ਬੇਸ ਲੈਣਾ, ਚਾਹੇ ਔਰਗੈਂਜਾ, ਚਾਹੇ ਸ਼ਿਮਰ, ਚਾਹੇ ਬ੍ਰੋਕੇਡ, ਲਗਜ਼ਰੀ ਚੀਜ਼ਾਂ ਆ ਚੁੱਕੀਆਂ ਭਾਜੀ। ਵੱਖਰਾ Style ਇੱਕ ਦੁਕਾਨ ਨਹੀਂ ਹੈਗੀ, ਵੱਖਰਾ Style ਇੱਕ ਬ੍ਰਾਂਡ ਆ ਜਿਹੜਾ ਤੁਹਾਨੂੰ ਵਧੀਆ ਕੁਆਲਿਟੀ ਦੂਰੋਂ ਦੂਰੋਂ ਭਾਲ ਭਾਲ ਕੇ ਫੈਕਟਰੀਆਂ ਤੋਂ, ਮਿੱਲਾਂ ਤੋਂ ਸਸਤੀਆਂ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਵਾ। ਆ ਬੁਟੀਕ ਪੀਸ
ਸੋ ਆਹ ਦੇਖੋ, ਵੈਲਵਟ ਦਾ ਵਰਕ ਕੀਤਾ, ਬਾਜੂ ਤੇ ਵੀ, ਗਲੇ ਤੇ ਵੀ, ਘੇਰੇ ਤੇ ਵੀ, ਦੁਪੱਟਾ ਵੀ ਟੌਪ ਦਾ। ਸੋ ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ।
ਲਓ, ਚੈੱਕ ਕਰੋ, ਆ ਰਿਹਾ ਇੰਡੀਆ ਦਾ ਫਲੈਗ।
ਬੁਟੀਕ ਪੀਸ, ਓਏ ਹੋਏ ਹੋਏ, ਮੈਂ ਕਿਹਾ ਜਿਹੜਾ ਤੁਸੀਂ ਹੋਰ ਕਿਤੋਂ ਡਿਜ਼ਾਈਨ ਨਹੀਂ ਮਿਲਣਾ, ਤੁਹਾਨੂੰ ਜੰਡਿਆਲਾ ਗੁਰੂ ਦੇ ਵੱਖਰਾ Style ਚੋਂ ਮਿਲ ਜਾਣਾ, ਕਿਉਂਕਿ ਰੇਟਾਂ 'ਚ ਬਹੁਤ ਵੱਡਾ ਫਰਕ, ਟੌਪ ਦੀ ਚੀਜ਼, ਟੌਪ ਦੀ ਡਿਜ਼ਾਈਨਿੰਗ। ਛੇਤੀ ਆਓ, ਵੱਡੇ ਫਾਇਦੇ ਪਾਓ।
ਬਿਲਕੁਲ ਭਾਜੀ, ਸਾਡੇ ਕੋਲ ਰੈੱਡ ਸੂਟ ਪੰਦਰਾਂ ਸੌ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੇ ਰੈੱਡ ਬ੍ਰਾਈਡਲ ਸੂਟ ਪਏ ਆ ਭਾਜੀ।
ਹੂੰ ਅੱਛਾ, ਐਡਾ ਵੱਡਾ ਫਰਕ ਹੈਗਾ ਆ।
ਬਿਲਕੁਲ ਭਾਜੀ, ਲਗਜ਼ਰੀ ਚੀਜ਼ਾਂ ਹੈਗੀਆਂ ਸਾਡੇ ਕੋਲ, ਇਕੱਲੇ ਪੰਜ ਸੌ ਵਾਲੇ ਨਹੀਂ, ਦੁਬਾਰਾ ਕਹਿ ਦਿੰਦਾ ਵਾ, ਸਾਡੇ ਕੋਲ ultimate luxury new unique boutique ਭਾਜੀ, ਸਾਡੇ ਕੋਲੇ ਆਪਦੇ ਕਾਰੀਗਰ ਆ ਜਿਹੜੇ ਵਧੀਆ ਕਢਾਈ ਕਰਕੇ ਤੁਹਾਡੇ ਲਈ ਬੈਸਟ ਚੀਜ਼ ਲੈ ਕੇ ਆਉਂਦੇ ਆ।
ਹਾਂ, ਕਿਉਂਕਿ ਹਰ ਰੋਜ਼ ਨਵੀਂ ਨਵੀਂ ਵੈਰਾਈਟੀ ਆਉਂਦੀ ਆ, ਨਵੇਂ ਨਵੇਂ ਡਿਜ਼ਾਈਨ ਆਉਂਦੇ ਆ, ਨਵੀਆਂ ਨਵੀਆਂ ਚੀਜ਼ਾਂ, ਰੇਟ ਬਾਜ਼ਾਰ ਨਾਲੋਂ ਅੱਧੇ। ਵੈਡਿੰਗ ਦੀ ਗੱਲ ਕਰਦੇ ਆ, ਵੈਡਿੰਗ ਸੂਟਾਂ ਦੀ, ਤੇ ਤੁਹਾਨੂੰ ਡਾਰਕ ਕਲਰ, ਲਾਈਟ ਕਲਰ, ਹਰ ਇੱਕ ਚੀਜ਼ ਦਵਾਂਗੇ। ਰੇਟ ਬਹੁਤ ਘੱਟ ਆ, ਬਾਰ-ਬਾਰ ਕਹਿ ਰਹੇ ਆ, ਬਾਜ਼ਾਰ ਨਾਲੋਂ ਕੱਪੜਾ ਅੱਧੇ ਰੇਟਾਂ 'ਚ ਦਵਾਂਗੇ।
ਪੂਰੇ ਹੈਵੀ ਸੂਟ ਲੈ ਕੇ ਆਏ ਆ। ਦੇਖੋ ਸੂਟ ਜਾਨਦਾਰ ਆ, ਉਤੋਂ ਦੁਪੱਟਾ ਸ਼ਾਨਦਾਰ ਆ।
ਹਾਂ,
ਤੁਸੀਂ ਵਰਕ ਚੈੱਕ ਕਰੋ, ਏ ਵਨ ਪੀਸ ਆ, ਲਗਜ਼ਰੀ ਅਲਟੀਮੇਟ ਪੀਸ ਵਰਕ ਕੀਤਾ ਹੋਇਆ, ਚਾਹੇ ਤੁਸੀਂ ਕਲਰ ਆਪਦੀ ਮਨਪਸੰਦ ਦਾ ਤੁਸੀਂ ਲੈ ਸਕਦੇ ਹੋ। ਪੂਰਾ ਹੀ ਹੈਂਡ ਵਰਕ ਕੀਤਾ ਦੁਪੱਟੇ ਤੇ।
ਨਾਲੇ ਖੁੱਲਾ ਡੁੱਲਾ ਸਾਈਜ਼ ਦੇਖੋ, ਟੌਪ ਦੇ ਦੁਪੱਟੇ ਨਾਲ ਸੂਟ ਸਾਡੇ ਕੋਲ ਆ ਚੁੱਕੇ ਹੈਗੇ ਆ।
ਦੇਖੋ ਜੀ, ਚਾਹੇ ਦਬਕਾ ਵਰਕ ਵਾਲਾ ਕੰਮ ਲੈਣਾ ਤੁਸੀਂ, ਅਲਟੀਮੇਟ ਪੀਸ ਤੁਸੀਂ ਚੈੱਕ ਕਰੋ, ਬੜੇ ਸ਼ਾਨਦਾਰ। ਜਿਹੜੀਆਂ ਚੀਜ਼ਾਂ ਤੁਸੀਂ ਬਾਜ਼ਾਰੋਂ ਲੱਭਦੇ ਹੋ ਕਿਤੋਂ ਨਹੀਂ ਮਿਲਦੀਆਂ, ਵੱਖਰਾ ਸਟਾਈਲ ਤੁਹਾਡੇ ਵਾਸਤੇ ਲੈ ਗਿਆ, ਵੱਖਰਾ ਕਲਰ, ਵੱਖਰਾ ਵਰਕ, ਵੱਖਰੇ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਆ।
ਦੇਖੋ, ਸੋਲੋ ਸੋਲੋ ਪੀਸ ਵੀ ਮਿਲ ਜਾਣੇ ਆ, ਫੋਟੋ ਵਾਲੇ ਪੀਸ ਵੀ ਮਿਲ ਜਾਣੇ ਆ, ਮਾਡਰਨ ਵਾਲੇ ਪੀਸ ਵੀ ਮਿਲ ਜਾਣੇ ਆ। ਇੱਕ ਵਾਰੀ ਆ ਕੇ ਵਿਜ਼ਿਟ ਕਰ ਲਓ, ਹੋਰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਕਲਰ ਵੀ ਬੜੇ ਸੋਹਣੇ ਆ, ਡਿਜ਼ਾਈਨ ਵੀ ਬੜੇ ਸੋਹਣੇ ਆ। ਦੇਖੋ ਸੂਟ ਰੈੱਡ, ਮਹਿਰੂਮ, ਸਾਰੇ ਡਾਰਕ ਕਲਰ ਦੇਣੇ ਆ।
ਸ਼ਰਾਰੇ ਗਰਾਰੇ ਦੇ ਨਾਲ ਲੌਂਗ ਸ਼ਰਟ, ਇਹ ਤੁਹਾਨੂੰ ਬਾਜ਼ਾਰ ਚੋਂ ਕਿਤੋਂ ਨਹੀਂ ਮਿਲਣਾ, ਸਿਰਫ ਵੱਖਰਾ ਸਟਾਈਲ ਦਊਗਾ। ਚੈਲੰਜ ਵਾਲਾ ਰੇਟ ਦੇਣ ਜਾ ਰਹੇ ਆ, ਨਾ ਦਸ ਹਜ਼ਾਰ, ਨਾ ਅੱਠ ਹਜ਼ਾਰ, ਨਾ ਸੱਤ ਹਜ਼ਾਰ, ਪਚਵੰਜਾ ਸੌ ਰੁਪਏ ਦੇ ਵਿੱਚ ਲੈ ਜਾਓ।
ਅਨਾਰਕਲੀਆਂ ਦੇ ਵਿੱਚ ਵੀ ਰੰਗ ਡਿਜ਼ਾਈਨ ਮਿਲ ਜੂਗੇ।
ਬਿਲਕੁਲ ਭਾਜੀ, ਅਨਾਰਕਲੀਆਂ ਵਰਕ ਕੀਤੀਆਂ, ਹੈਂਡ ਵਰਕ ਕੀਤੀਆਂ, ਲਗਜ਼ਰੀ ਪੀਸ ਆਹ ਚੈੱਕ ਕਰੋ ਤੁਸੀਂ। ਤੁਸੀਂ ਕੋਟ ਸੈੱਟ ਦੇ ਵਿੱਚ ਪੀਸ ਲੈਣੇ ਆ, ਤੁਸੀਂ ਡਿਜ਼ਾਈਨਰ ਪੀਸ ਲੈਣੇ ਆ, ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ ਤੇ ਲੈ ਜਾਓ।